ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਣੀ ਅੰਦਰ ਧਰਤ ਹੈ, ਧਰਤੀ ਅੰਦਰ ਪਾਣੀ ਵਸੈ। ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ ਨੇ, ਕਹਿੰਦੇ ਪਾਣੀ ਅੰਦਰ ਧਰਤ ਹੈ। ਧਰਤੀ ਜਿਹੜੀ ਹੈ ਨਾ, ਖਿਆਲ ਕਰਿਓ, ਧਰਤੀ ਪਾਣੀ ਦੇ ਅੰਦਰ ਆ। ਧਰਤੀ ਜਿਹੜੀ ਹੈ ਇਹ ਪਾਣੀ ਦੇ ਅੰਦਰ ਆ, ਸਾਰਾ ਹੀ ਪਾਣੀ ਆ। ਬਹੁਤ ਸਾਰਾ ਹਿੱਸਾ ਪਾਣੀ ਦਾ ਆ, ਥੋੜਾ ਹਿੱਸਾ ਕੋਈ ਧਰਤੀ ਦਾ ਆ, ਸਾਰਾ ਪਾਣੀ ਆ। ਪਾਣੀ ਦੇ ਅੰਦਰ ਧਰਤੀ ਹੈ। ਇਸੇ ਤਰ੍ਹਾਂ ਪਾਣੀ ਅੰਦਰ ਧਰਤ ਹੈ, ਪਾਣੀ ਦੇ ਅੰਦਰ ਧਰਤੀ ਹੈ, ਧਰਤੀ ਅੰਦਰ ਪਾਣੀ ਵਸੈ ਤੇ ਧਰਤੀ ਦੇ ਅੰਦਰ ਪਾਣੀ ਵਸਦਾ ਆ। ਕੈਸੀ ਕੁਦਰਤ ਅਕਾਲ ਪੁਰਖ ਵਾਹਿਗੁਰੂ ਜੀ ਦੀ। ਇਹ ਸਾਰੀ ਧਰਤੀ ਜਿਹੜੀ ਹੈ ਉਹ ਪਾਣੀ ਦੇ ਅੰਦਰ ਆ ਤੇ ਧਰਤੀ ਦੇ ਅੰਦਰ ਫਿਰ ਪਾਣੀ ਵਸਦਾ ਆ। ਇਸੇ ਤਰ੍ਹਾਂ ਗੁਰੂ ਕਾ ਸਿੱਖ, ਹੇ ਪ੍ਰਾਣੀ, ਤੂੰ ਜਿਹੜਾ ਆ ਨਾ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਾਇਨਾਤ ਉਹਦੀ ਬਣਾਈ ਹੋਈ, ਇਹ ਤੇਰੀ ਦੇਹੀ ਜਿਹੜੀ ਹੈ ਉਹਦੇ ਵਿੱਚ ਵਸਦੀ ਹੈ। ਇਹ ਗੁਰਮੁਖਾਂ ਦੀ ਦੇਹ ਰੂਪ ਧਰਤੀ ਜਿਹੜੀ ਹੈ ਨਾ, ਦੇਹ ਰੂਪ ਧਰਤੀ ਵਾਹਿਗੁਰੂ ਜੀ ਦੀ ਜੋਤ ਰੂਪ ਪਾਣੀ ਦੇ ਵਿੱਚ ਟਿਕੀ ਹੋਈ ਹੈ। ਗੁਰਮੁਖਾਂ ਦੀ ਆ ਦੇਹੀ ਤੇਰੀ ਧਰਤੀ ਸਮਾਨ ਆ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੋਤ ਪਾਣੀ ਸਮਾਨ, ਇਹ ਉਹਦੇ ਵਿੱਚ ਇਹ ਟਿਕੀ ਹੋਈ ਹੈ। ਦੇਹ ਤੇਰੀ ਜਿਹੜੀ ਹੈ ਨਾ, ਇਹ ਪਰਮੇਸ਼ਰ ਦੀ ਜੋਤ ਦੇ ਵਿੱਚ ਟਿਕੀ ਹੋਈ ਹੈ, ਸਾਰਾ ਪਸਾਰਾ ਉਹਦਾ ਆ। ਤੇ ਇਹ ਦੇਹੀ ਰੂਪ ਧਰਤੀ ਦੇ ਅੰਦਰ ਪਰਮੇਸ਼ਰ ਫਿਰ ਵਸਦਾ। ਆਖੋ ਸਤਨਾਮ। ਇਹਦੇ ਅੰਦਰ ਹੀ ਪਰਮੇਸ਼ਰ ਵਸਦਾ, ਇਸ ਦੇਹੀ ਅੰਦਰ ਪਰਮੇਸ਼ਰ ਵਸਦਾ ਆ, ਉਹਦਾ ਵਾਸਾ ਆ। ਜਿਸ ਤਰ੍ਹਾਂ ਬਾਹਰ ਪਾਣੀ ਹੈ, ਧਰਤੀ ਹੈ, ਸਾਰਾ ਪਾਣੀ ਹੈ, ਪਾਣੀ ਦੇ ਅੰਦਰ ਧਰਤੀ ਟਿਕੀ ਹੋਈ ਹੈ, ਪਾਣੀ ਦੇ ਵਿੱਚ ਧਰਤੀ ਹੈ। ਜਿਸ ਤਰ੍ਹਾਂ ਪਾਣੀ ਦੇ ਵਿੱਚ ਕੋਈ ਕਿਸ਼ਤੀ ਜਾਂ ਬੇੜਾ ਹੋਵੇ, ਜਹਾਜ਼ ਹੋਵੇ, ਸਮੁੰਦਰੀ ਬੇੜਾ ਹੁੰਦਾ ਨਾ, ਇਸੇ ਤਰ੍ਹਾਂ ਧਰਤੀ ਪਾਣੀ ਦੇ ਵਿੱਚ ਆ ਤੇ ਫਿਰ ਉਸ ਧਰਤੀ ਦੇ ਅੰਦਰ ਵੀ ਪਾਣੀ ਆ। ਕਿਤੇ ਉੱਚਾ ਆ, ਕਿਤੇ ਬਹੁਤਾ ਡੂੰਘਾ ਆ, ਹੈ ਤਾਂ ਹਰੇਕ ਧਰਤੀ ਦੇ ਥੱਲੇ ਪਾਣੀ ਆ ਨਾ, ਇਹਦੇ ਅੰਦਰ ਵੀ ਪਾਣੀ ਵਸਦਾ ਆ। ਸੋ ਭਾਈ ਗੁਰਦਾਸ ਸਾਹਿਬ ਜੀ ਫਰਮਾਨ ਕਰਦੇ, ਪਾਣੀ ਅੰਦਰ ਧਰਤ ਹੈ, ਧਰਤੀ ਅੰਦਰ ਪਾਣੀ ਵਸੈ। ਅਕਾਲ ਪੁਰਖ ਵਾਹਿਗੁਰੂ ਜੀ ਦੀ ਖੇਡ, ਉਹਦੀ ਬਣਾਈ ਹੋਈ ਕਾਇਨਾਤ ਕੁਦਰਤ, ਪਾਣੀ ਦੇ ਅੰਦਰ ਧਰਤੀ ਹੈ ਤੇ ਧਰਤੀ ਦੇ ਅੰਦਰ ਵੀ ਪਾਣੀ ਵਸੈ, ਪਾਣੀ ਵਸਦਾ ਹੈ। ਇਸੇ ਤਰ੍ਹਾਂ ਗੁਰੂ ਕਿਆ ਸਿੱਖਾ, ਇਹ ਸਾਰੀ ਜੋਤ ਪਰਮੇਸ਼ਰ ਦੀ ਹੈ। ਤੇਰੀ ਧਰਤੀ ਰੂਪੀ ਦੇਹੀ ਜਿਹੜੀ ਹੈ ਉਹ ਪਰਮੇਸ਼ਰ ਦੀ ਜੋਤ ਦੇ ਵਿੱਚ ਹੈ। ਇਸ ਦੇਹੀ ਦੇ ਅੰਦਰ ਵੀ ਪਰਮੇਸ਼ਰ ਵਸਦਾ ਹੈ। ਧਰਤੀ ਰੰਗ ਨਾ ਰੰਗ ਸਭ, ਧਰਤੀ ਰੰਗ ਨਾ ਰੰਗ ਸਭ, ਧਰਤ ਸਾਉ ਨਾ ਸਭ ਰਸ ਰਸੈ। ਧਰਤੀ ਦਾ ਆਪਣਾ ਕੋਈ ਰੰਗ ਨਹੀਂ ਹੈ। ਅਸੀਂ ਇਹ ਨਹੀਂ ਕਹਿ ਸਕਦੇ ਵੀ ਧਰਤੀ ਦਾ ਰੰਗ ਗੁਲਾਬੀ ਹੈ, ਪੀਲਾ ਆ, ਨੀਲਾ ਆ, ਚਿੱਟਾ ਆ। ਧਰਤੀ ਦਾ ਆਪਣਾ ਕੋਈ ਰੰਗ ਨਹੀਂ ਹੈ। ਪਰ ਖਿਆਲ ਕਰਿਓ, ਸਾਰੇ ਹੀ ਰੰਗ ਧਰਤੀ ਦੇ ਅੰਦਰ ਹੀ ਵਸਦੇ ਨੇ, ਧਰਤੀ ਦੇ ਵਿੱਚੋਂ ਪੈਦਾ ਹੁੰਦੇ ਨੇ। ਸਾਰੇ ਰੰਗ ਧਰਤੀ ਤੋਂ ਪੈਦਾ ਹੁੰਦੇ, ਆਪਣਾ ਉਹਦਾ ਕੋਈ ਰੰਗ ਨਹੀਂ ਹੈ ਤੇ ਸਾਰੇ ਰੰਗ ਧਰਤੀ ਤੋਂ ਪੈਦਾ ਹੁੰਦੇ ਨੇ। ਖਿਆਲ ਕਰਿਓ, ਕਿੰਨੇ ਸੁੰਦਰ ਫੁੱਲ, ਬੂਟੇ, ਦਰਖਤ, ਕਈ ਕੁਝ ਉਹ ਧਰਤੀ ਤੋਂ ਹੀ ਪੈਦਾ ਹੁੰਦਾ, ਧਰਤੀ ਤੋਂ ਹੀ। ਸਾਰੇ ਰੰਗ ਹੀ ਧਰਤੀ ਦੇ ਵਿੱਚੋਂ ਹੀ ਪੈਦਾ ਹੁੰਦੇ ਆ, ਪਰ ਆਪਣਾ ਉਹਦਾ ਕੋਈ ਰੰਗ ਨਹੀਂ ਹੈ, ਆਪਣਾ ਕੋਈ ਰੰਗ ਨਹੀਂ ਹੈ। ਇਸੇ ਤਰ੍ਹਾਂ ਧਰਤ ਸਾਉ ਨਾ ਸਭ ਰਸ ਰਸੈ, ਨਾ ਧਰਤੀ ਦਾ ਕੋਈ ਸਵਾਦ ਹੀ ਹੈ। ਕੋਈ ਕਵੇ ਵੀ ਧਰਤੀ ਦਾ ਇਸ ਤਰ੍ਹਾਂ ਦਾ ਸਵਾਦ ਹੈ ਇਹਦਾ, ਧਰਤੀ ਦਾ ਸਵਾਦ ਮਿੱਠਾ ਆ, ਲੂਣਕਾ ਆ, ਜਾਂ ਕਿਸ ਤਰ੍ਹਾਂ ਦਾ ਆ, ਨਹੀਂ, ਧਰਤੀ ਦਾ ਕੋਈ ਸਵਾਦ ਵੀ ਨਹੀਂ ਹੈ। ਤੇ ਸਾਰੇ ਸਵਾਦ ਵੀ ਧਰਤੀ ਤੋਂ ਹੀ ਪੈਦਾ ਹੁੰਦੇ ਨੇ। ਸਾਰੇ ਸਵਾਦ ਜੋ ਕੁਝ ਵੀ ਆਪ ਜੀ ਛਕਦੇ ਹੋ, ਇਹ ਸਾਰਾ ਕੁਝ ਧਰਤੀ ਤੋਂ ਪੈਦਾ ਹੁੰਦਾ ਨਾ। ਮਿੱਠੇ ਫਲ, ਸਾਰਾ ਕੁਝ ਖੱਟੇ, ਮਿੱਠੇ, ਕੌੜੇ, ਸਾਰੇ ਧਰਤੀ ਤੋਂ ਪੈਦਾ ਹੁੰਦੇ ਆ। ਪਰ ਧਰਤੀ ਦਾ ਆਪਣਾ ਕੋਈ ਸਵਾਦ ਨਹੀਂ ਹੈ। ਧਰਤੀ ਦਾ ਆਪਣਾ ਕੋਈ ਸਵਾਦ ਨਹੀਂ ਹੈ। ਧਰਤੀ ਦੇ ਵਿੱਚ ਕੋਈ ਰੰਗ ਨਹੀਂ, ਪਰ ਸਾਰੇ ਰੰਗ ਧਰਤੀ ਦੇ ਵਿੱਚ ਹੀ, ਧਰਤੀ ਤੋਂ ਹੀ ਪੈਦਾ ਹੁੰਦੇ ਨੇ। ਧਰਤੀ ਦਾ ਕੋਈ ਸਵਾਦ ਵੀ ਨਹੀਂ ਹੈ, ਸਾਰੇ ਸਵਾਦ ਵੀ ਧਰਤੀ ਤੋਂ ਪੈਦਾ ਹੁੰਦੇ ਨੇ, ਕਿਉਂਕਿ ਸਾਰੇ ਫਲ ਫੁੱਲ, ਸਾਰੇ ਰੰਗ ਰਸ ਧਰਤੀ ਤੋਂ ਹੀ ਪੈਦਾ ਹੁੰਦੇ ਨੇ। ਇਹ ਵੀ ਇਹ ਦੇਹ ਰੂਪੀ ਧਰਤੀ ਜਿਹੜੀ ਹੈ ਨਾ, ਇਹਦਾ ਆਪਣਾ ਕੋਈ ਰੰਗ ਨਹੀਂ ਹੈ। ਇਹ ਦੇਹ ਰੂਪੀ ਧਰਤੀ ਜਿਹੜੀ ਹੈ, ਆਹ ਸਰੀਰ ਰੂਪੀ ਧਰਤੀ ਜਿਹੜੀ ਹੈ, ਇਹਦਾ ਕੋਈ ਆਪਣਾ ਰੰਗ ਨਹੀਂ ਹੈ। ਸਭ ਰੰਗ ਪ੍ਰਭੂ ਦੇ ਨੇ, ਪਰਮੇਸ਼ਰ ਦੇ ਨੇ। ਦੇਹੀ ਦਾ ਕੋਈ ਸਵਾਦ ਵੀ ਨਹੀਂ ਹੈ। ਸਭ ਰਸ, ਸਾਰੇ ਰਸ ਪਰਮੇਸ਼ਰ ਦੀ ਸਤਾ ਕਰਕੇ ਰਸ ਹੈ, ਰਸੇ ਹੋਏ ਨੇ, ਰਸਦੇ ਨੇ।
ਖਿਆਲ ਕਰਿਓ, ਇਹ ਧਰਤੀ ਦਾ ਕੋਈ ਸਵਾਦ ਨਹੀਂ, ਧਰਤੀ ਦਾ ਕੋਈ ਰੰਗ ਨਹੀਂ, ਇੱਦਾਂ ਦੇਹੀ ਰੂਪ ਧਰਤੀ ਦਾ ਕੋਈ ਰੰਗ ਨਹੀਂ, ਕੋਈ ਸਵਾਦ ਨਹੀਂ। ਇਹ ਸਾਰਾ ਕੁਝ ਪਰਮੇਸ਼ਰ ਦਾ ਹੀ ਹੈ, ਸਾਰਾ ਕੁਝ ਪਰਮੇਸ਼ਰ ਦਾ ਹੀ ਹੈ। ਇਸੇ ਤਰ੍ਹਾਂ ਧਰਤੀ ਦੇ ਅੰਦਰ ਵੀ ਸਾਰੇ ਫੁੱਲ ਫਲ, ਕਿੰਨੇ ਰੰਗ ਨੇ, ਕਿੰਨੇ ਫਲ ਨੇ, ਕਿੰਨੇ ਸਵਾਦ ਵੱਖ-ਵੱਖ ਤਰ੍ਹਾਂ ਦੇ। ਇਸੇ ਤਰ੍ਹਾਂ ਇਹ ਦੇਹੀ ਰੂਪ ਧਰਤੀ ਦਾ ਵੀ ਇਸੇ ਤਰ੍ਹਾਂ ਆਪਣਾ ਨਾ ਤੇ ਕੋਈ ਰੰਗ ਆ, ਨਾ ਕੋਈ ਸਵਾਦ, ਤੇ ਸਾਰੇ ਹੀ ਰੰਗ ਤੇ ਸਵਾਦ ਪਰਮੇਸ਼ਰ ਦੇ ਰਚੇ ਹੋਏ ਹਨ। ਧਰਤੀ ਗੰਧ ਨਾ ਗੰਧ, ਧਰਤੀ ਗੰਧ ਨਾ ਗੰਧ ਬਹੋ, ਧਰਤ ਨਾ ਰੂਪ ਅਨੂਪ ਤਰਸੈ ਤਰਸੈ। ਇਸੇ ਤਰ੍ਹਾਂ ਜਿਵੇਂ ਧਰਤੀ ਦੀ ਕੋਈ ਗੰਧ ਸੁਗੰਧੀ ਨਹੀਂ ਹੈ, ਧਰਤੀ ਦਾ ਇਹ ਤਾਂ ਨਹੀਂ ਵੀ ਇਹਦੇ ਵਿੱਚੋਂ ਮਿੱਟੀ ਚੱਕੋ ਤੇ ਇਹਦੇ ਵਿੱਚੋਂ ਕੋਈ ਸੁਗੰਧੀ ਹੈ ਜਾਂ ਇਹਦੇ ਵਿੱਚੋਂ ਕੋਈ ਬਦਬੂ ਹੈ, ਨਹੀਂ। ਉਹਦੇ ਸਾਡੀਆਂ ਪੈਦਾ ਕੀਤੀਆਂ ਹੋਈਆਂ ਜਾਂ ਗੰਧਲਾ ਕਰ ਦੇਣਾ। ਪਰ ਧਰਤੀ ਦੇ ਗੰਧ ਤੇ ਸੁਗੰਧ ਨਹੀਂ ਹੈ, ਪਰ ਬਹੁਤ ਸਾਰੀਆਂ ਗੰਧ ਸੁਗੰਧੀਆਂ ਜਿਹੜੀਆਂ ਨੇ, ਖੁਸ਼ਬੂ ਵਾਲੇ ਫੁੱਲ ਆਦਿ ਵੀ ਧਰਤੀ ਤੋਂ ਹੀ ਪੈਦਾ ਹੁੰਦੇ ਹਨ। ਧਰਤੀ ਦੀ ਆਪਣੀ ਕੋਈ ਖੁਸ਼ਬੂ ਨਹੀਂ ਹੈ, ਕੋਈ ਗੰਧ ਸੁਗੰਧ ਨਹੀਂ ਹੈ, ਕੋਈ ਬਦਬੂ ਨਹੀਂ ਹੈ। ਇਸੇ ਤਰ੍ਹਾਂ ਸਾਰੇ ਹੀ ਧਰਤੀ ਤੋਂ ਹੀ ਫੁੱਲ ਪੈਦਾ ਹੁੰਦੇ ਨੇ। ਸੁਗੰਧੀਆਂ ਕਿੰਨੀਆਂ ਆਉਂਦੀਆਂ, ਕਿੰਨੇ ਸੁਗੰਧੀਆਂ ਵਾਲੇ ਬੂਟੇ ਨੇ, ਫੁੱਲ ਆਦਿਕ ਨੇ, ਉਹ ਸਾਰੇ ਧਰਤੀ ਤੋਂ ਹੀ ਪੈਦਾ ਹੁੰਦੇ ਆ, ਸਾਰੇ ਧਰਤੀ ਤੋਂ ਹੀ। ਧਰਤੀ ਗੰਧ ਨਾ, ਧਰਤੀ ਗੰਧ, ਗੰਧ ਨਾ ਗੰਧ ਬਹੋ, ਧਰਤ ਨਾ ਰੂਪ ਅਨੂਪ ਤਰਸੈ। ਧਰਤੀ ਤੇ ਧਰਤੀ ਦੀ ਕੋਈ ਆਪਣੀ ਸੁਗੰਧੀ ਨਹੀਂ ਆ, ਪਰ ਸਾਰੀਆਂ ਸੁਗੰਧੀਆਂ ਧਰਤੀ ਤੋਂ ਪੈਦਾ ਹੁੰਦੀਆਂ ਨੇ। ਧਰਤ ਨਾ ਰੂਪ ਅਨੂਪ ਤਰਸੈ, ਕਿ ਧਰਤੀ ਦਾ ਆਪਣਾ ਕੋਈ ਰੂਪ ਵੀ ਨਹੀਂ ਹੈ ਕਿ ਧਰਤੀ ਇਦਾਂ ਦੀ ਹੈ, ਇਦਾਂ ਦਾ ਰੂਪ ਉਹਦਾ ਹੋਵੇ, ਕੋਈ ਇੱਕ ਰੂਪ। ਸਾਰੇ ਰੂਪ ਹੀ ਉਹਦੇ ਤੋਂ ਪੈਦਾ ਹੁੰਦੇ ਨੇ। ਖਿਆਲ ਕਰਿਓ, ਸਾਰੇ ਰੂਪ ਧਰਤੀ ਤੇ ਹਨ, ਸਾਰੇ ਰੂਪ, ਉਹਦਾ ਆਪਣਾ ਕੋਈ ਰੂਪ ਨਹੀਂ, ਪਰ ਸਾਰੇ ਸੁੰਦਰ ਸਰੂਪ ਧਰਤੀ ਤੋਂ ਹੀ ਪੈਦਾ ਹੁੰਦੇ ਹਨ। ਇਸੇ ਤਰ੍ਹਾਂ ਜਿਨ੍ਹਾਂ ਸਰੂਪਾਂ ਨੂੰ ਲੋਕ ਤਰਸਦੇ ਹਨ, ਐਵੇਂ ਹੀ ਦੇਹ ਰੂਪੀ ਧਰਤੀ ਵਿੱਚ ਕੋਈ ਸੁਗੰਧ ਨਹੀਂ ਹੈ। ਸਾਰੀਆਂ ਵਾਸਨਾਵਾਂ ਚੇਤਨ ਦੇ ਆਸਰੇ ਮਹਿਕ ਰਹੀਆਂ ਹਨ। ਦੇਹ ਦਾ ਕੋਈ ਆਕਾਰ ਨਹੀਂ ਹੈ, ਸਭ ਆਕਾਰ ਚੇਤਨ ਦੇ ਆਸਰੇ ਹੈ। ਜੋ ਸਾਰੀ ਸੁੰਦਰ ਸਰੂਪਾਂ ਨੂੰ ਤਰਸਦੀ ਹੈ, ਉਹ ਵੀ ਚੇਤਨ ਦੇ ਆਸਰੇ ਹੈ। ਸਾਰਾ ਕੁਝ ਪਰਮੇਸ਼ਰ ਦੇ ਆਸਰੇ ਹੈ।
ਜਿਹਾ ਬੀਜੈ ਸੋ ਲੁਣੈ, ਕਰਮ ਭੂਮ ਸਭ ਕੋਈ ਦੱਸੈ। ਕਹਿੰਦੇ ਜਿਹੋ ਜਿਹਾ ਕੋਈ ਧਰਤੀ ਵਿੱਚ ਬੀਜਦਾ ਨਾ, ਉਦਾਂ ਦਾ ਹੀ ਵੱਢਦਾ ਨਾ। ਹੁਣ ਜੋ ਬੀਜਾਂਗੇ ਧਰਤੀ ਦੇ ਅੰਦਰ, ਉਹੀ ਵੱਢਾਂਗੇ ਨਾ, ਉਹੀ ਵੱਢਣ ਨੂੰ ਮਿਲਦਾ ਜੇ ਉਹ ਬੀਜਾਂਗੇ। ਗੁਰਬਾਣੀ ਦਾ ਫਰਮਾਨ, ਜੈਸਾ ਬੀਜੈ ਸੋ ਲੁਣੈ। ਤੇ ਅੱਗੇ ਵੀ ਫਰਮਾਨ ਕੀਤਾ, ਕਰਮ ਸੰਧੜਾ ਖੇਤ। ਇੱਥੇ ਵੀ ਭਾਈ ਗੁਰਦਾਸ ਜੀ ਫਰਮਾਨ ਕਰਦੇ, ਜਿਹਾ ਬੀਜੈ ਸੋ ਲੁਣੈ, ਕਰਮ ਭੂਮ ਸਭ ਕੋਈ ਦੱਸੈ। ਕਿ ਧਰਤੀ ਦੇ ਅੰਦਰ ਕੋਈ ਜਿੱਦਾਂ ਦਾ ਕੋਈ ਬੀਜਦਾ, ਉਹੋ ਜਿਹਾ ਹੀ ਵੱਢਦਾ ਨਾ, ਉਹੋ ਜਿਹਾ ਹੀ ਉਹਨੂੰ ਪ੍ਰਾਪਤ ਹੁੰਦਾ। ਇਸ ਕਰਕੇ ਸਾਰੇ, ਸਭ ਸਾਰੇ ਇਸ ਕਰਮ ਭੂਮੀ ਦੱਸੈ ਦੱਸਦੇ ਹਨ। ਸਾਰੇ ਹੀ ਕਹਿੰਦੇ ਆ ਨਾ ਵੀ ਕਰਮ ਭੂਮੀ ਆ, ਕਰਮਾਂ ਦੀ ਖੇਤੀ ਆ। ਐਵੇਂ ਹੀ ਜੇਕਰ ਕੋਈ ਮਨੁੱਖ ਸਰੀਰ ਕਰਕੇ ਜਿਹੋ ਜਿਹਾ ਕਰਮ ਕਰਦਾ ਹੈ, ਉਹੋ ਜਿਹਾ ਹੀ ਫਲ ਭੋਗਦਾ ਆ। ਧਰਤੀ 'ਚ ਜਿੱਦਾਂ ਦਾ ਬੀਜਾਂਗੇ, ਉਦਾਂ ਦਾ ਵੱਢਾਂਗੇ। ਸਰੀਰ ਕਰਕੇ ਵੀ ਜਿਹੜੇ ਕਰਮ ਕਰਾਂਗੇ ਨਾ, ਉਹੋ ਜਿਹਾ ਹੀ ਫਲ ਭੋਗਾਂਗੇ, ਉਹੋ ਜਿਹਾ ਹੀ ਫਲ। ਆ ਸਰੀਰ ਮਿਲਿਆ, ਹੱਥ ਮਿਲੇ ਨੇ ਸੇਵਾ ਕਰਨ ਵਾਸਤੇ, ਪਰ ਇਹਦੇ ਨਾਲ ਹੋਰ ਹੀ ਕਰਮ ਕਰਨੇ, ਰਿਸ਼ਵਤ ਲੈਣੀ, ਇਹਨਾਂ ਹੱਥਾਂ ਦੇ ਨਾਲ ਬੇਈਮਾਨੀ ਕਰਨੀ, ਮਾੜੇ ਕਰਮ ਕਰਨੇ। ਇਸੇ ਤਰ੍ਹਾਂ ਰਸਨਾ ਮਿਲੀ ਆ ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਗੁਰਬਾਣੀ ਪੜ੍ਹਨ ਵਾਸਤੇ, ਇਹਦੇ ਨਾਲ ਮਨ ਦੇ ਚੰਗੇ ਬੋਲ ਬੋਲਣੇ। ਫਿਰ ਜਿੱਦਾਂ ਦਾ ਤੂੰ ਬੀਜੇਂਗਾ ਭਾਈ, ਉਦਾਂ ਦਾ ਵੱਢਣਾ ਨਾ। ਕਰਮ ਇਹੋ ਖੇਤ, ਕਰਮਾਂ ਦਾ ਖੇਤ ਆ। ਅਹਿ ਕਰ ਕਰੇ ਸੋ ਅਹਿ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ। ਸਤਿਗੁਰੂ ਜੀ ਦਾ ਫਰਮਾਨ ਹੈ, ਕਰਮ ਧਰਮੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ। ਕਰਮ ਧਰਤੀ ਸਰੀਰ ਜੁਗ ਅੰਤਰ, ਇਹ ਕਰਮਾਂ ਦੀ ਧਰਤੀ ਹੈ ਸਰੀਰ ਤੇਰਾ। ਜਿੱਦਾਂ ਦਾ ਤੂੰ ਕਰੇਗਾ, ਉਦਾਂ ਦਾ ਹੀ ਵੱਢੇਗਾ। ਚੰਦਨ ਲੇਪ ਨਾ ਲੇਪ ਹੈ, ਕਰ ਮਲ ਮੂਤ ਕਸੂਤ ਨ ਧਸੈ। ਜਿਵੇਂ ਧਰਤੀ ਤੇ ਕੋਈ ਚੰਦਨ ਦਾ ਲੇਪ ਕਰ ਦੇਵੇ ਨਾ, ਚੰਦਨ ਦੇ ਨਾਲ ਵੀ ਲਪਾਇਮਾਨ ਨਹੀਂ ਹੁੰਦੀ। ਜੇ ਚੰਦਨ ਦਾ ਕੋਈ ਲੇਪ ਕਰ ਦੇਵੇ, ਜੇ ਧਰਤੀ ਤੇ ਕੋਈ ਮਲ ਮੂਤਰ ਕਰ ਦੇਵੇ, ਨਾ ਧਸੈ। ਤੇ ਇਸੇ ਤਰ੍ਹਾਂ ਕਹਿੰਦੇ ਫਿਰ ਧਰਤੀ ਜਿਹੜੀ ਹੈ ਭਾਵ ਗੁੱਸਾ ਨਹੀਂ ਕਰਦੀ। ਧਰਤੀ ਜਿਹੜੀ ਧਸਦੀ ਨਾ ਧਸੈ, ਧਸਦੀ ਨਾ ਨਹੀਂ, ਭਾਵ ਗੁੱਸਾ ਨਹੀਂ ਹੁੰਦੀ, ਗੁੱਸੇ ਨਹੀਂ ਹੁੰਦੀ। ਐਵੇਂ ਹੀ ਗੁਰਸਿੱਖ ਜਿਹੜਾ ਨਾ, ਭਾਵੇਂ ਉਹਦੇ ਤੇ ਕੋਈ ਬਹੁਤੀਆਂ ਉਹਦੀਆਂ ਕੋਈ ਸਿਫਤਾਂ ਕਰ ਦੇਵੇ ਚੰਦਨ ਦੀ ਲੇਪ ਦੀ ਨਿਆਈਂ, ਕੋਈ ਉਸ ਨੂੰ ਲੇਪਾਂ ਮਹਿਕਾਂ ਵਿੱਚ ਨਹੀਂ ਵਸਦੇ। ਕੋਈ ਬਹੁਤੀਆਂ ਸਿਫਤਾਂ ਕਰ ਦੇਵੇ, ਉਹਨੂੰ ਕੋਈ ਫਰਕ ਨਹੀਂ, ਉਹਦੀ ਕੋਈ ਨਿੰਦਿਆ ਕਰ ਦੇਵੇ ਤਾਂ ਵੀ ਕੋਈ ਫਰਕ ਨਹੀਂ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੈ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹ ਆਪਣਾ ਗੁਣ ਨਹੀਂ ਗਵਾਉਂਦਾ, ਭਾਵੇਂ ਉਹਦੀ ਕੋਈ ਨਿੰਦਿਆ ਕਰੀ ਜਾਵੇ। ਹੁਣ ਧਰਤੀ ਦੇ ਕੋਈ ਚੰਦਨ ਦਾ ਲੇਪ ਕਰ ਦੇਵੇ, ਧਰਤੀ ਨੂੰ ਕੀ ਫਰਕ ਪੈਣ ਲੱਗਾ, ਕਰੀ ਜਾਵੇ ਕੋਈ। ਜੇ ਹੁਣ ਧਰਤੀ ਤੇ ਕੋਈ ਮਲ ਮੂਤਰ ਕਰਦਾ ਤੇ ਧਰਤੀ ਨੂੰ ਕੀ ਫਰਕ ਪੈਂਦਾ? ਨਹੀਂ ਉਹਨੂੰ ਕੋਈ ਫਰਕ ਪੈਂਦਾ। ਇਸੇ ਤਰ੍ਹਾਂ ਗੁਰੂ ਕਾ ਸਿੱਖ ਜਿਹੜਾ ਨਾ, ਗੁਰਮੁਖ ਪਿਆਰੇ ਜਨ ਆ, ਉਹਨਾਂ ਦੀ ਕੋਈ ਨਿੰਦਿਆ ਕਰ ਦੇਵੇ, ਉਹਨਾਂ ਦੀ ਕੋਈ ਸਿਫਤ ਕਰੀ ਜਾਵੇ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਫਰਕ ਨਹੀਂ। ਇਸ ਕਰਕੇ ਗੁਰਸਿੱਖ ਦਾ ਸੁਭਾਅ ਧਰਤੀ ਵਰਗਾ, ਧਰਤ ਵਰਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਤਰ੍ਹਾਂ ਗੁਰੂ ਕੇ ਸਿੱਖ ਦਾ ਸੁਭਾਅ ਜਿਹੜਾ ਆ ਧਰਤੀ ਵਰਗਾ ਆ। ਧਰਤੀ ਦੇ ਕੋਈ ਚੰਦਨ ਦਾ ਲੇਪ ਕਰ ਦੇਵੇ, ਕੋਈ ਮਲ ਮੂਤਰ ਕਰੀ ਜਾਵੇ, ਉਹ ਨਹੀਂ ਗੁੱਸੇ ਨਹੀਂ ਹੁੰਦੀ। ਇਸੇ ਤਰ੍ਹਾਂ ਗੁਰੂ ਕਾ ਸਿੱਖ ਜਿਹੜਾ ਆ ਨਾ, ਉਹਦੀ ਕੋਈ ਮਾੜਾ ਕਹੀ ਜਾਵੇ, ਕੋਈ ਚੰਗਾ ਕਹੀ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਵੁੱਠੇ ਮੀਂਹ ਜਮਾਏ ਦੇ, ਡਵ ਲੱਗੈ ਅੰਗੂਰ ਵਿਗਸੈ। ਜਿਵੇਂ ਧਰਤੀ ਮੀਂਹ ਵੁੱਠੈ, ਕਹਿੰਦੇ ਧਰਤੀ ਤੇ ਮੀਂਹ ਵੁੱਠੈ ਵਾਹੁਣ ਤੋਂ ਖੇਤੀ ਜਮਾਉਂਦੀ ਹੈ। ਜਦੋਂ ਧਰਤੀ ਤੇ ਮੀਂਹ ਪੈਂਦਾ ਨਾ ਤੇ ਖੇਤੀ ਉਗਦੀ ਆ, ਖੇਤੀ ਜਮਾਈ ਜਾਂਦੀ ਹੈ, ਭਾਅ ਪੈਦਾ ਕਰਦੀ ਹੈ। ਮੀਂਹ ਪੈਣ ਤੋਂ ਧਰਤੀ ਜਿਹੜੀ ਹੈ ਉਹ ਖੇਤੀ ਆਦਿਕ ਹੁੰਦੀ ਹੈ, ਪੈਦਾ ਕਰਦੀ ਹੈ। ਅੱਗ ਲੱਗੈ, ਡਵ ਕਹਿੰਦੇ ਨੇ ਅੱਗ, ਅੱਗ ਲੱਗਣ ਨਾਲ ਵੀ ਹਰਿਆਵਲਤਾ ਦੇ ਅੰਗੂਰ ਵਿਗਸੈ, ਖੜਾਉਂਦੀ ਹੈ। ਐਵੇਂ ਹੀ ਜਦੋਂ ਸਤਿਗੁਰੂ ਜੀ ਦਾ ਉਪਦੇਸ਼ ਰੂਪ ਵਰਖਾ ਕਰਦੇ ਨੇ ਤੇ ਗੁਰਮੁਖ ਆਪਣੀ ਦੇਹ ਰੂਪੀ ਧਰਤੀ ਭਗਤੀ ਰੂਪ ਖੇਤੀ ਨੂੰ ਜਮਾਉਂਦੇ ਨੇ। ਜੇਕਰ ਦੁਨੀਆ ਦੀ ਈਰਖਾ ਰੂਪ ਅੱਗ ਵੀ ਲੱਗ ਜਾਵੇ ਤੇ ਗੁਰਮੁਖ ਪ੍ਰੇਮਾ ਭਗਤੀ ਰੂਪ ਅੰਗੂਰ ਖੜਾਉਂਦੇ ਨੇ। ਇਸੇ ਤਰ੍ਹਾਂ ਧਰਤੀ ਦੀ ਨਿਆਈਂ ਗੁਰਸਿੱਖ ਆ, ਵੁੱਠੈ ਮੀਂਹ, ਮੀਂਹ ਪੈਂਦਾ ਆ ਧਰਤੀ ਦੇ ਉੱਪਰ, ਮੀਂਹ ਪੈਂਦਾ ਗੜੇ ਸਹਾਰਦੀ, ਬੜਾ ਕੁਝ ਸਹਾਰਦੀ ਐ। ਮੀਂਹ ਪੈਣ ਤੋਂ ਕੀ ਕਰਦੀ ਐ? ਫਸਲ ਆਦਿਕ ਉਗਾਉਂਦੀ ਐ, ਫਸਲ ਆਦਿਕ ਉਗਾਉਂਦੀ, ਪਰਉਪਕਾਰ ਹੀ ਕਰਦੀ ਐ ਨਾ ਧਰਤੀ। ਇਸੇ ਤਰ੍ਹਾਂ ਕੋਈ ਅੱਗ ਲਾ ਦੇਵੇ, ਧਰਤੀ ਨੂੰ ਸਾੜੀ ਜਾਵੇ, ਆਪਣਾ ਸੁਭਾਅ ਨਹੀਂ ਬਦਲਦੀ ਉਹ। ਉਹਦੇ ਵਿੱਚੋਂ ਫਿਰ ਫਲ ਬੂਟੇ ਫਸਲਾਂ ਆਦਿਕ ਪੈਦਾ ਹੁੰਦੀਆਂ ਨੇ, ਫਸਲ ਆਦਿਕ ਪੈਦਾ ਹੁੰਦੀ ਹੈ।
ਇਸੇ ਤਰ੍ਹਾਂ ਹੀ ਗੁਰੂ ਕਾ ਸਿੱਖ ਜਿਹੜਾ ਨਾ, ਗੁਰੂ ਕਾ ਸਿੱਖ ਜਿਹੜਾ ਹੈ ਉਹ ਧਰਤੀ ਦੀ ਨਿਆਈ ਹੈ। ਜਦੋਂ ਗੁਰੂ ਦੇ ਉਪਦੇਸ਼ ਦੀ ਵਰਖਾ ਹੁੰਦੀ ਹੈ ਨਾ, ਗੁਰੂ ਦੇ ਉਪਦੇਸ਼ ਦੀ ਵਰਖਾ ਹੁੰਦੀ ਹੈ, ਗੁਰਬਾਣੀ ਪੜ੍ਹੀ ਜਾਂਦੀ, ਗੁਰੂ ਕੀ ਗੁਰਬਾਣੀ ਦਾ ਕੀਰਤਨ ਕਥਾ ਹੁੰਦੀ ਹੈ, ਗੁਰੂ ਉਪਦੇਸ਼ ਦੀ ਵਰਖਾ ਹੁੰਦੀ ਹੈ, ਤੇ ਫਿਰ ਗੁਰਮੁਖ ਆਪਣੀ ਦੇਹ ਰੂਪੀ ਧਰਤੀ ਜਿਹੜੀ ਆ ਨਾ, ਇਸ ਵਿੱਚ ਭਗਤੀ ਰੂਪ ਖੇਤੀ ਜਮਾਉਂਦਾ ਆ। ਫਿਰ ਗੁਰੂ ਦਾ ਉਪਦੇਸ਼ ਹੋਣ ਕਰਕੇ ਗੁਰੂ ਦਾ ਹੁਕਮ ਆ ਅੰਮ੍ਰਿਤ ਵੇਲਾ ਸੰਭਾਲਣਾ, ਸੰਭਾਲਦਾ ਆ। ਇਸ ਦੇਹੀ ਦਾ ਅੰਮ੍ਰਿਤ ਵੇਲਾ ਸੰਭਾਲਦਾ, ਇਸ਼ਨਾਨ ਕਰਦਾ ਆ, ਗੁਰਬਾਣੀ ਪੜ੍ਹਦਾ ਆ, ਸੁਣਦਾ ਆ, ਸਰਸੰਗਤ ਕਰਦਾ, ਇਹ ਦੇਹੀ ਦੇ ਨਾਲ ਸੇਵਾ ਕਰਦਾ ਆ, ਇਹ ਦੇਹੀ ਨੂੰ ਸੰਭਾਲਦਾ ਨਾ, ਇਹਦੇ ਵਿੱਚ ਫਿਰ ਚੰਗੀ ਖੇਤੀ ਜਮਾਈ ਜਾਂਦੀ ਆ, ਜਮਾਉਂਦਾ ਆ। ਤੇ ਜੇਕਰ ਦੁਨੀਆ ਦੀ ਈਰਖਾ ਰੂਪੀ ਅੱਗ ਜਿਹੜੀ ਹੈ, ਦੁਨੀਆ ਦੀ ਈਰਖਾ ਰੂਪੀ ਅੱਗ ਜਿਹੜੀ ਹੈ, ਤਾਂ ਵੀ ਗੁਰੂ ਕਾ ਸਿੱਖ ਜਿਹੜਾ ਨਾ ਗੁਰਮੁਖ ਪ੍ਰੇਮਾ ਭਗਤੀ ਰੂਪ ਅੰਗੂਰ ਖੜਾਉਂਦੇ ਹਨ, ਪਰ ਉਪਕਾਰ ਹੀ ਕਰਦੇ ਨੇ, ਪਰ ਉਪਕਾਰ ਹੀ। ਫਿਰ ਵੀ ਧਰਤੀ ਚੋਂ ਫੁੱਲ ਬੂਟੇ ਆਦਿਕ ਫਸਲਾਂ ਹੀ ਪੈਦਾ ਹੁੰਦੀਆਂ ਨੇ, ਕੋਈ ਅੱਗ ਲਾਉਂਦਾ ਜਦੋਂ। ਇਸੇ ਤਰ੍ਹਾਂ ਗੁਰੂ ਕੇ ਸਿੱਖ ਦੇ ਜਦੋਂ ਕੋਈ ਦੁਨੀਆ ਦੇ ਲੋਕ ਈਰਖਾ ਰੂਪੀ ਅੱਗ ਬਾਲਦੇ ਨੇ, ਪਰ ਗੁਰਮੁਖ ਪਿਆਰੇ ਜਿਹੜੇ ਨੇ ਪ੍ਰੇਮਾ ਭਗਤੀ ਰੂਪ ਅੰਗੂਰ ਖੜਾਉਂਦੇ ਹਨ। ਦੁੱਖ ਨ ਰੋਵੈ ਸੁਖ ਨ ਹੱਸੈ। ਜਿਵੇਂ ਧਰਤੀ ਦੁੱਖ ਵਿੱਚ ਰੋਂਦੀ ਨਹੀਂ ਹੈ ਤੇ ਸੁੱਖ ਦੇ ਵਿੱਚ ਹੱਸਦੀ ਨਹੀਂ, ਬਹੁਤੀ ਪ੍ਰਸੰਨ ਨਹੀਂ ਹੁੰਦੀ ਧਰਤੀ। ਹੁਣ ਧਰਤੀ ਨੂੰ ਕੀ ਫਰਕ ਆ? ਉਹ ਦੁੱਖ ਸੁੱਖ ਵੇਲੇ ਇੱਕ ਸਮਾਨ ਹੀ ਰਹਿੰਦੀ ਹੈ, ਇੱਕ ਸਮਾਨ ਹੀ। ਧਰਤੀ ਜਿਹੜੀ ਹੈ ਨਾ, ਦੁੱਖ ਨਾ ਰੋਵੈ, ਦੁੱਖ ਦੇ ਸਮੇਂ ਤੇ ਰੋਂਦੀ ਨਹੀਂ ਆ, ਕਰਲਾਉਂਦੀ ਨਹੀਂ ਆ, ਤੇ ਸੁੱਖ ਦੇ ਸਮੇਂ ਤੇ ਹੱਸਦੀ ਨਹੀਂ ਆ। ਇਸੇ ਤਰ੍ਹਾਂ ਗੁਰੂ ਕਾ ਸਿੱਖ ਜਿਹੜਾ ਨਾ, ਉਹ ਦੁੱਖ ਵੇਲੇ ਰੋਂਦਾ ਕਰਲਾਉਂਦਾ ਨਹੀਂ, ਪਰਮੇਸ਼ਰ ਦਾ ਭਾਣਾ ਹੀ ਮੰਨਦਾ, ਸ਼ੁਕਰ ਹੀ ਕਰਦਾ ਉਹਦਾ ਸ਼ੁਕਰ। ਤੇ ਜੇ ਸੁੱਖ ਆ ਗਿਆ, ਹੰਕਾਰ ਨਹੀਂ ਕਰਦਾ, ਹੱਸਦਾ ਨਹੀਂ ਹੈ, ਰੌਲਾ ਰੱਪਾ ਨਹੀਂ ਪਾਉਂਦਾ। ਅਸੀਂ ਤੇ ਮਾੜਾ ਜਿਹਾ ਸੁੱਖ ਆ ਜਾਵੇ, ਹੁਣ ਦਾ ਸਮਾਂ ਤੇ ਇਦਾਂ ਦਾ ਵੀ ਉਸੇ ਵੇਲੇ ਡੀਜੇ ਆ ਜਾਣਗੇ, ਉਸੇ ਵੇਲੇ ਹੀ ਭੰਗੜੇ ਪਾਓ, ਸਾਰੀ ਦੁਨੀਆ ਨੂੰ ਦੱਸੋ ਨੱਚ ਕੁੱਦ ਕਰਕੇ। ਪਰ ਗੁਰੂ ਕਾ ਸਿੱਖ ਇੱਕ ਸਮਾਨ ਹੀ ਰਹਿੰਦਾ, ਨਾ ਸੁੱਖ ਵੇਲੇ ਹੰਕਾਰ ਕਰਦਾ ਆ, ਨਾ ਬਹੁਤਾ ਖਿੜਖਿੜ ਕੇ ਹੱਸਦਾ ਸੁੱਖ ਵੇਲੇ, ਤੇ ਦੁੱਖ ਵੇਲੇ ਨਾ ਰੋਂਦਾ ਹੀ ਆ। ਪਰਮੇਸ਼ਰ ਦਾ ਭਾਣਾ ਹੀ ਸਮਝਦਾ ਆ। ਦੁੱਖ ਵੀ ਪਰਮੇਸ਼ਰ ਦਾ ਭਾਣਾ ਤੇ ਸੁੱਖ ਵੀ ਪਰਮੇਸ਼ਰ ਦਾ ਭਾਣਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿੰਦਾ, ਉਹਦੇ ਭਾਣੇ ਦੇ ਵਿੱਚ ਰਹਿੰਦਾ ਹੈ। ਇਹ ਅੱਜ ਦੀ ਪਾਵਨ ਪਵਿੱਤਰ 14ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ 28ਵੀਂ ਵਾਰ ਦੀ 14ਵੀਂ ਪੌੜੀ ਦੇ ਵਿੱਚ ਭਾਈ ਸਾਹਿਬ ਜੀ ਨੇ ਦੱਸਣਾ ਕੀਤਾ ਕਿ ਗੁਰੂ ਕਾ ਸਿੱਖ ਧਰਤੀ ਦੇ ਸਮਾਨ ਹੈ। ਧਰਤੀ ਤੇ ਗੁਰੂ ਕਾ ਸਿੱਖ ਇੱਕ ਸਮਾਨ ਹੀ ਹੈ। ਜਿੱਦਾਂ ਦਾ ਸੁਭਾਅ ਧਰਤੀ ਦਾ ਆ, ਉੱਦਾਂ ਦਾ ਸੁਭਾਅ ਗੁਰੂ ਕੇ ਸਿੱਖ ਦਾ ਹੈ, ਗੁਰੂ ਕੇ ਸਿੱਖ ਦਾ। ਇਹ ਗੁਰੂ ਕੇ ਸਿੱਖ ਦੇ ਗੁਣ ਨੇ। ਇਹ ਭਾਈ ਗੁਰਦਾਸ ਸਾਹਿਬ ਜੀ ਨੇ ਫਰਮਾਨ ਕੀਤਾ ਹੈ, ਆਪਣੀ ਬਾਣੀ ਦੇ ਅੰਦਰ ਦੱਸਣਾ ਕੀਤਾ ਹੈ। ਸਤਿਗੁਰੂ ਜੀ ਕਿਰਪਾ ਬਖਸ਼ਾਂ ਰਹਿਮਤਾਂ ਕਰਨ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਸੋ ਸਤਿਗੁਰੂ ਜੀਆਂ ਨੇ ਇਹਨਾਂ ਕੱਲ੍ਹ ਦੀ ਪੌੜੀ ਵਿੱਚ ਪਾਣੀ ਦੇ ਨਾਲ ਸਮਾਨਤਾ ਕੀਤੀ ਗੁਰੂ ਕੇ ਸਿੱਖ ਦੀ, ਅੱਜ ਦੀ ਪੌੜੀ ਦੇ ਵਿੱਚ ਧਰਤੀ ਦੇ ਨਾਲ ਸਮਾਨਤਾ ਕੀਤੀ ਕਿ ਧਰਤੀ ਵਰਗਾ ਸੁਭਾਅ ਗੁਰੂ ਕੇ ਸਿੱਖ ਦਾ, ਗੁਰੂ ਕਾ ਸਿੱਖਾ ਪਾਣੀ ਵਰਗਾ ਹੋ ਜਾ, ਧਰਤੀ ਵਰਗਾ ਹੋ ਜਾ, ਗੁਰੂ ਕਾ ਸਿੱਖ ਬਣਨਾ ਕਰ। ਸਤਿਗੁਰੂ ਜੀ ਕਿਰਪਾ ਬਖਸ਼ਾਂ ਰਹਿਮਤਾਂ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਉਠੇ ਮੀਂਹ ਜਮਾਏ ਦੇ, ਡੱਬ ਲੱਗੈ ਅੰਗੂਰ ਵਿਗਸੈ, ਦੁੱਖ ਨ ਰੋਵੈ ਸੁਖ ਨ ਹੱਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।